Corona ਦੇ ਵਧਦੇ ਹੋਏ ਕੇਸਾਂ ਨੂੰ ਲੈ ਕੇ ਜਿੱਥੇ ਮੌਜੂਦਾ ਸਰਕਾਰ ਵੱਲੋਂ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ vaccination ਕਰਵਾਉਣ ਦੀ ਅਪੀਲ ਕੀਤੀ ਜਾ ਰਹੀ ਸੀ, ਉੱਥੇ ਇਸ ਦੇ ਮੱਦੇਨਜ਼ਰ Ludhiana ਦੇ ਵੱਖ-ਵੱਖ ਥਾਵਾਂ ਤੇ ਕੈਂਪ ਵੀ ਲਗਾਏ ਗਏ। ਇਸ ਤਹਿਤ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਪੇਡ vaccination ਦੀ ਸ਼ੁਰੂਆਤ ਤਹਿਤ DC Ludhiana ਨੇ ਐਸਪੀਐਸ ਹਸਪਤਾਲ ਵਿਖੇ ਪੇਡ vaccination ਦਾ ਆਗਾਜ਼ ਕੀਤਾ ਹੈ।
ਦੇਖੋ, ਥਰਡ ਵੇਵ ਤੋਂ ਅਗਰ ਆਪਾਂ ਬਚਣਾ ਹੈਗਾ ਲੁਧਿਆਣੇ 'ਚ, ਤਾਂ ਇੱਕੋ ਤਰੀਕਾ ਹੈਗਾ ਕਿ ਆਪਾਂ vaccination ਕਰੀਏ। vaccination ਦੇ ਜਿਹੜੇ ਤਰੀਕੇ ਨੇ, ਉਹ 'ਚ ਅੱਜ ਇੱਕ ਨਵਾਂ ਜਿਹੜੀ ਡਾਇਮੈਂਸ਼ਨ, ਨਵਾਂ ਆਯਾਮ ਜੁੜਿਆ। ਐਸ ਪੀ ਐਸ ਹਸਪੀਟਲ ਨੇ ਪੱਚੀ ਹਜ਼ਾਰ ਡੋਜ਼ਿਸ, ਜੋ ਕਿ ਇੱਕ ਵੱਡਾ ਰਿਕਾਰਡ ਨੰਬਰ ਹੈ, ਉਹ ਮੰਗਾ ਕੇ ਅੱਜ ਇਹਨਾਂ ਨੇ vaccination ਸਟਾਰਟ ਕੀਤੀ ਹੈ। ਇੱਥੇ ਜਿਹੜਾ ਹੈਗਾ, ਅਗਰ ਬੁਕਿੰਗ ਕਰਾ ਕੇ ਕੋਈ ਬੰਦਾ ਆਊਗਾ, ਅੱਠ ਸੌ ਰੁਪਈਏ ਦੀ vaccination ਹੈ। ਅਗਰ ਇੱਕਦਮ ਕੋਈ ਬਿਨਾਂ ਬੁਕਿੰਗ ਤੋਂ ਆਉਣਾ ਚਾਹੁੰਦਾ ਤਾਂ ਨੌ ਸੌ ਰੁਪਈਏ ਦੀ vaccination ਹੈਗੀ ਹੈ। ਔਰ ਇਹਦੇ ਲਈ ਮੈਂ ਇਹਨਾਂ ਨੂੰ ਵਧਾਈ ਦਿੰਦਾ। ਐਸ ਪੀ ਐਸ ਜਿਹੜਾ ਹੈਗਾ, ਇਹਨਾਂ ਨੇ ਨਾ ਸਿਰਫ ਪਹਿਲਾਂ ਲੀਡ ਲਿੱਤੀ ਲੋਕਾਂ ਦਾ ਇਲਾਜ ਕਰਨ ਦੇ ਲਈ, ਬਟ ਹੁਣ ਵੈਕਸੀਨ ਕਰਕੇ ਲੋਕਾਂ ਨੂੰ ਮਤਲਬ ਉਸ ਨੌਬਤ ਤੋਂ ਹੀ ਬਚਾਉਣਾ ਹੈ ਕਿ ਉਹ ਬਿਮਾਰ ਹੋਣ। ਅਤੇ ਇੱਕ ਹੋਰ ਖੁਸ਼ੀ ਦੀ ਗੱਲ ਇਹ ਹੈ ਕਿ ਇਹਨਾਂ ਨੇ ਜਿਹੜੀਆਂ ਵੱਡੀਆਂ ਕੋਈ ਸੁਸਾਇਟੀਜ਼ ਹੈਗੀਆਂ ਨੇ, ਉੱਥੇ ਵੀ ਜਾ ਕੇ ਅਗਰ ਕੋਈ ਇੰਟਰਸਟਿਡ ਹੋਣ, ਕੋਈ ਵੱਡਾ ਕੈਂਪ ਹੋਏ ਜਾਂ ਕੋਈ ਮਾਲ ਹੈ, ਜਿਵੇਂ ਕਿਸੇ ਨੇ ਡਰਾਈਵ ਥਰੂ ਕਰਾਉਣਾ ਜਾਂ ਕਿਸੇ ਵਿੱਦਿਅਕ ਸੰਸਥਾ ਨੇ ਵੱਡੇ ਪੱਧਰ 'ਤੇ ਆਪਣਾ ਪੇਡ ਕੈਂਪ ਲਗਾਉਣਾ, ਤਾਂ ਉਹਦੇ ਲਈ ਵੀ ਸਾਡੇ ਜਿਹੜੇ ਪ੍ਰਾਈਵੇਟ ਹਸਪੀਟਲ ਦੇ ਨੇ, ਖਾਸ ਕਰ ਐਸ ਪੀ ਐਸ ਹੈਗੇ ਆ, ਇਹਨਾਂ ਨੇ ਮਤਲਬ ਆਪਣੀ ਆਪਣੀ ਸਹਿਮਤੀ ਦਿੱਤੀ ਹੈ। ਔਰ ਮੈਂ ਇਹਨਾਂ ਨੂੰ ਕਿਹਾ ਕਿ ਅਲਟੀਮੇਟਲੀ ਟਾਰਗੇਟ ਇਹੀ ਹੈ ਕਿ ਵੈਕਸੀਨ ਕਰਨਾ, ਲੋਕ ਇਸ ਹਸਪਤਾਲ 'ਚ ਆਉਣ ਜਾਂ ਇਹ ਕਿਸੇ ਰੈਜ਼ੀਡੈਂਟ ਸੁਸਾਇਟੀ 'ਚ ਜਾ ਕੇ ਵੈਕਸੀਨ ਕਰ ਦੇਣ, ਕਿਉਂਕਿ ਗਰਮੀ ਬਹੁਤ ਹੈ, ਲੋਕਾਂ ਦੀ ਸੁਵਿਧਾ ਸਭ ਤੋਂ ਪਹਿਲੀ ਗੱਲ ਹੈਗੀ ਹੈ। ਜੇ ਇੱਦਾਂ ਹੀ vaccination ਚੱਲਦੀ ਰਹੀ ਤਾਂ ਮੈਨੂੰ ਲੱਗਦਾ ਅਸੀਂ ਖਤਰੇ ਤੋਂ ਬਾਹਰ ਹੋਵਾਂਗੇ।
ਦੇਖੋ, vaccination ਦੀ ਸ਼ੁਰੂਆਤ ਹੋ ਚੁੱਕੀ ਹੈ। ਅਸੀਂ ਇਸ ਇਨੀਸ਼ੀਏਟਿਵ ਦੇ ਵਿੱਚ ਸਰਕਾਰ ਨਾਲ ਜੁੜੇ ਹੋਏ ਹਾਂ ਤੇ ਫਿਲਹਾਲ ਅਰਾਊਂਡ ਚਾਰ ਸੌ ਦੇ ਕਰੀਬ ਲੋਕ ਇਹ ਲਗਵਾ ਚੁੱਕੇ ਨੇ। ਅਸੀਂ ਪੱਚੀ ਹਜ਼ਾਰ ਡੋਜ਼ਿਸ ਪ੍ਰੋਕਿਉਰ ਕੀਤੀਆਂ ਨੇ ਗਵਰਨਮੈਂਟ ਤੋਂ ਤੇ ਇਹ ਜਰਨੀ ਲੰਬੀ ਹੈ। ਸਾਡਾ ਇੱਕ ਸੈਂਟਰ ਓਮੈਕਸ ਵੀ ਹੈਗਾ ਇੱਕ, ਅਸੀਂ ਉੱਥੇ ਵੀ ਡਰਾਈਵ ਸ਼ੁਰੂ ਕਰ ਰਹੇ ਹਾਂ। ਕੱਲ੍ਹ ਅਸੀਂ ਇੱਕ ਡਰਾਈਵ ਥਰੂ ਵੀ ਕੀਤਾ ਹੈਗਾ, ਜਿਹਦੇ ਵਿੱਚ ਪੇਸ਼ੈਂਟ ਆਪਣਾ ਜਾਂ ਜਿਹਨੇ ਵੀ ਵੈਕਸੀਨ ਲਵਾਉਣੀ ਹੈ, ਉਹ ਗੱਡੀ 'ਚ ਬੈਠਾ ਰਹਿੰਦਾ, ਸਾਡਾ ਸਟਾਫ ਜਾ ਕੇ ਉਹਦੇ ਇੰਜੈਕਸ਼ਨ ਲਾ ਦਿੰਦਾ ਤੇ ਜਿਹੜਾ ਫੋਰਮੈਲਿਟੀਜ਼ ਹੈ ਰਜਿਸਟ੍ਰੇਸ਼ਨ the and all, ਉਹ ਸਾਰੀ ਕੰਪਿਊਟਰ 'ਤੇ ਬੈਠੇ ਬੈਠੇ ਹੋ ਜਾਂਦੀ ਹੈ।
ਕਿਸ ਤਰੀਕੇ ਨਾਲ ਸਰਕਾਰ ਦੇ ਫੈਸਲੇ?
ਦੇਖੋ, ਬਹੁਤ ਹੀ ਚੰਗਾ ਫੈਸਲਾ ਹੈ। ਜਿਹੜੀ ਸੈਕਿੰਡ ਵੇਵ ਆਈ ਸੀਗੀ ਇਸੇ ਵੇਲੇ, ਜਿਹੜੀ ਹੁਣ ਡਾਊਨ ਚੱਲ ਰਹੀ ਹੈ, ਹੋ ਸਕਦਾ ਜਿਹੜੀ ਥਰਡ ਵੇਵ ਹੈ, ਜੇ ਉਹਨੂੰ ਅਸੀਂ ਰੋਕਣਾ ਹੈ ਤਾਂ ਸਾਨੂੰ ਇਹ vaccination ਨੂੰ ਬਹੁਤ ਵੱਡੇ ਪੱਧਰ 'ਤੇ ਲਿਜਾ ਕੇ ਇਹਨੂੰ ਕਲੋਜ਼ ਕਰਨਾ ਪੈਣਾ ਹੈ। ਮੇਰੀ ਜਿੰਨੇ ਵੀ ਪੰਜਾਬ ਦੇ ਵਾਸੀ, ਆਪਣੇ ਦੇਸ਼ ਦੇ ਲੋਕ ਨੇ, ਸਭ ਨੂੰ ਇਹੀ ਇੱਕ ਹਿਦਾਇਤ ਹੈ ਕਿ ਇਹਨੂੰ ਵੈਕਸੀਨ ਨੂੰ ਆਪਣਾ ਛੇਤੀ ਤੋਂ ਛੇਤੀ ਲਵਾਉਣ। ਮੇਰੇ ਖਿਆਲ ਨਾਲ ਅਬੰਡੈਂਸ ਦੇ ਵਿੱਚ ਅਵੇਲੇਬਲ ਹੈ ਹੁਣ, ਇੱਦਾਂ ਦਾ ਕੁਝ ਹੈ ਨਹੀਂਗਾ ਕਿ ਵੀ ਇਹ ਕਿਤੇ ਅਵੇਲੇਬਲ ਨਹੀਂ ਹੈਗੀ। ਕੋਵਿਨ ਐਪ 'ਤੇ ਜਾ ਕੇ, ਕਿਤੇ ਵੀ ਜਾ ਕੇ ਉਹ ਆਪਣਾ ਦੇਖ ਸਕਦੇ ਨੇ ਤੇ ਜਿਹੜਾ ਵੀ ਉਹਨਾਂ ਨੂੰ ਸਹੂਲਤ ਦੇ ਹਿਸਾਬ ਨਾਲ ਉੱਥੇ ਜਾ ਕੇ ਵੈਕਸੀਨ ਲਵਾ ਸਕਦੇ ਨੇ।
Ludhiana ਤੋਂ bureau report, S M Z news.